ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. ਮੈਂ ਤੁਹਾਡਾ ਆਪਣਾ ਜਤਿੰਦਰ ਕੁਮਾਰ ਚੜੌਦੀ ਮਾਛੀਵਾੜਾ ਸਾਹਿਬ ਤੋਂ। ਅੱਜ ਤੁਹਾਨੂੰ ਦਿਖਾਉਂਦੇ ਆ ਮਾਛੀਵਾੜਾ ਸਾਹਿਬ ਦੀ ਮੰਡੀ ਦੇ ਹਾਲਾਤ, ਜੋ ਕਿ ਜਿਹੜਾ ਕਿ ਇੱਥੇ ਨਵਾਂ ਸੀਵਰੇਜ ਪਿਆ ਕਰੋੜਾਂ ਦੀ ਲਾਗਤ ਦੇ ਨਾਲ। ਪਰ ਤੁਸੀਂ ਦੇਖ ਸਕ ਦੇਖੋਗੇ ਇੱਥੇ ਵੀ ਸੀਵਰੇਜ ਤਾਂ ਕੀ, ਇੱਥੇ ਪਾਣੀ ਇੰਨਾ ਥੋੜ੍ਹੇ ਕੁ ਪਾਣੀ ਦੇ ਨਾਲ ਹੀ ਇੱਥੇ ਸੜਕਾਂ ਵੀ ਨਹੀਂ ਦਿਖ ਰਹੀਆਂ ਤੇ ਸੀਵਰੇਜ ਦੇ ਢੱਕਣ ਵੀ ਜਿਹੜੇ ਜ- ਬਿਲਕੁਲ ਟੁੱਟੇ ਹੋਏ ਸੀਗੇ ਤੇ ਹੁਣ ਸੀਵਰੇਜ ਬਿਲਕੁਲ ਬੰਦ ਹੋ ਚੁੱਕਿਆ ਆ। ਪਾਣੀ ਦੇਖ ਸਕਦੇ ਹੋ ਤੁਸੀਂ, ਮੈਂ ਕਹੂੰਗਾ ਕੈਮਰਾਮੈਨ ਨੂੰ ਇੱਧਰ ਮਾੜਾ ਦਿਖਾਉਣ ਵੀ ਦੇਖ ਸਕਦੇ ਹੋ ਤੁਸੀਂ ਪਾਣੀ ਕਿੰਨਾ ਕਿੰਨਾ ਆ। ਗੱਡੀਆਂ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕਿੰਨਾ ਪਾਣੀ ਆ। ਵੀ ਜਿਹੜਾ ਇੱਥੇ ਕਰੋੜਾਂ ਦੀ ਲਾਗਤ ਦੇ ਨਾਲ ਸੀਵਰੇਜ ਪਿਆ, ਪਹਿਲਾਂ ਦੋ ਵਾਰੀ ਪੱਟ ਕੇ ਪਹਿਲਾਂ ਸੀਵਰੇਜ ਪਾਇਆ ਜਾ ਚੁੱਕਿਆ ਤੇ ਪਾਣੀ ਦੇ ਵਿੱਚ ਮੱਕੀ ਦੀਆਂ ਬੋਰੀਆਂ ਵੀ ਡੁੱਬੀਆਂ ਹੋਈਆਂ ਨੇ। ਇਹ ਕਹਿ ਸਕਦੇ ਆ ਵੀ ਠੇਕੇਦਾਰ ਦੀ ਨਲਾਇਕੀ ਨਾਲ ਹੋਇਆ ਸਭ ਕੁਝ, ਜਾਂ ਫਿਰ ਮੰਡੀ ਬੋਰਡ ਦੀ ਨਲਾਇਕੀ ਨਾਲ ਹੋਇਆ, ਜਾਂ ਕਿਸੇ ਨੇ ਠੇਕੇਦਾਰ ਨੂੰ ਕੁਝ ਕਿਹਾ ਨਹੀਂ ਹੈਗਾ, ਕਿਉਂਕਿ ਬਰਸਾਤਾਂ ਦਾ ਮੌਸਮ ਦੇ ਵਿੱਚ ਹਰ ਇੱਕ ਨੂੰ ਪਤਾ ਵੀ ਆਹ ਦਿਨਾਂ ਦੇ ਵਿੱਚ ਬਰਸਾਤਾਂ ਆਉਂਦੀਆਂ ਨੇ। ਹਾਲਾਂਕਿ ਹਲੇ ਇੱਕ ਹੀ ਮੀਂਹ ਪਿਆ ਆ, ਇੱਕ ਹੀ ਮੀਂਹ ਦੇ ਵਿੱਚ ਮਾਛੀਵਾੜਾ ਸਾਹਿਬ ਦੀ ਮੰਡੀ ਦੇ ਸੀਵਰੇਜ ਦੀ ਤੁਸੀਂ ਆਪ ਅੱਖੀਂ ਡਿੱਠਾ ਹਾਲ ਦੇਖ ਸਕਦੇ ਹੋ ਵੀ ਡੱਲ ਝੀਲ ਦਾ ਰੂਪ ਧਾਰਨ ਕੀਤਾ ਹੋਇਆ ਆ। ਪਰ ਜੇ ਅੱਗੇ ਦੀ ਅੱਗੇ ਮੀਂਹ ਪਈ ਗਏ ਤਾਂ ਇੱਥੇ ਫਿਰ ਕੀ ਹਾਲ ਬਣੇਗਾ? ਹਾਲਾਂਕਿ ਇੱਕ ਮੰਡੀ ਬੋਰਡ ਵੱਲੋਂ ਨੋਟਿਸ ਵੀ ਠੇਕੇਦਾਰ ਨੂੰ ਜਾਰੀ ਕੀਤਾ ਗਿਆ ਆ ਵੀ ਜੇ ਠੇਕੇਦਾਰ ਇਸ ਦੇ ਵਿਰੁੱਧ, ਠੇਕੇਦਾਰ ਅਗਰ ਕੰਮ ਨਹੀਂ ਕਰ ਰਿਹਾ ਤਾਂ ਇਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਲਿਖਿਆ, ਜੋ ਸੰਬੰਧਿਤ ਠੇਕੇਦਾਰ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਟੁੱਟੇ ਹੋਏ ਢੱਕਣ ਤੁਰੰਤ ਰਖਵਾਉਣ ਦੀ ਖੇਚਲ ਕੀਤੀ ਜਾਵੇ, ਕਿਉਂਕਿ ਮੱਕੀ ਦਾ ਸੀਜ਼ਨ ਆ, ਮੱਕੀ ਦੇ ਸੀਜ਼ਨ ਦੇ ਨਾਲ ਇੱਥੇ ਬਹੁਤ ਜ਼ਿਆਦਾ ਜਿਹੜਾ ਫੂਸ ਸੀਗਾ ਉਹ ਸੀਵਰੇਜਾਂ ਦੇ ਵਿੱਚ ਫਸ ਚੁੱਕਿਆ ਆ ਤੇ ਉਹਦੇ ਨਾਲ ਸੀਵਰੇਜ ਬੰਦ ਹੋ ਚੁੱਕੇ ਆ। ਸੋਚਣ ਵਾਲੀ ਗੱਲ ਇਹ ਵੀ ਇੱਥੋਂ ਲੈ ਕੇ ਘੱਟ ਤੋਂ ਘੱਟ ਇੱਕ ਤੋਂ ਡੇਢ ਕਿਲੋਮੀਟਰ ਲੰਬਾ ਸੀਵਰੇਜ ਪਿਆ, ਹਾਲਾਂਕਿ ਇੱਥੇ ਕੋਈ ਵੀ ਹੌਦੀ ਨਹੀਂ ਬਣੀ ਹੋਈ ਹੈਗੀ। ਕਹਿੰਦੇ ਇਹ ਸੀ ਜਿਹੜੇ ਪੈਪ ਪਏ ਹੋਏ ਨੇ ਇਹਨਾਂ ਦੇ ਵਿੱਚ ਹੌਦੀ ਦੀ ਲੋੜ ਨਹੀਂ ਹੈਗੀ। ਅਗਰ ਹੌਦੀ ਦੀ ਲੋੜ ਨਹੀਂ ਸੀਗੀ ਤਾਂ ਫਿਰ ਇਹ ਪਾਣੀ ਕਿਵੇਂ ਖੜ੍ਹ ਗਿਆ? ਜਿਹੜੀਆਂ ਮੰਡੀ ਦੇ ਵਿੱਚ ਹੌਦੀਆਂ ਬਣੀਆਂ ਹੋਈਆਂ ਨੇ ਇਹਨਾਂ ਦੀ ਮੁਰੰਮਤ ਕਿਉਂ ਨਹੀਂ ਕੀਤੀ ਗਈ? ਇਹ ਹੁਣ ਗੱਲਬਾਤ ਕਰਾਂਗੇ ਆਪਾਂ ਮੰਡੀ ਬੋਰਡ ਦੇ ਸਕੱਤਰ ਨਾਲ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਤੇ ਜੇ ਠੇਕੇਦਾਰ ਨਾਲ ਗੱਲਬਾਤ ਹੁੰਦੀ ਹੋਈ ਤਾਂ ਠੇਕੇਦਾਰ ਨਾਲ ਵੀ ਗੱਲਬਾਤ ਕਰ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਛੀਵਾੜਾ ਸਾਹਿਬ ਦੀ ਦਾਣਾ ਮੰਡੀ ਨੇ ਇੱਕ ਝੀਲ ਦਾ ਰੂਪ ਧਾਰਨ ਕੀਤਾ ਹੋਇਆ ਹੈ, ਜਿੱਥੇ ਕਿ ਦੋ ਵਾਰੀ ਪੱਟ ਕੇ ਸੀਵਰੇਜ ਪਾਉਣ ਤੋਂ ਬਾਅਦ ਵੀ ਮੰਡੀ ਦੇ ਹਾਲਤ ਬਦ ਤੋਂ ਬਦਤਰ ਹੋਏ ਪਏ ਨੇ। ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਮੱਕੀ ਦੀ ਫਸਲ ਪਾਣੀ ਵਿੱਚ ਡੁੱਬੀ ਹੋਈ ਪਈ ਹੈ ਤੇ ਬੋਰੀਆਂ ਭਰੀਆਂ ਹੋਈਆਂ ਕਿਸ ਤਰ੍ਹਾਂ ਪਾਣੀ ਵਿੱਚ ਪਈਆਂ ਹਨ। ਲੰਘਣ ਵਾਲੇ ਰਾਹਗੀਰਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਖੜ੍ਹੇ ਪਾਣੀ ਨਾਲ ਮੰਡੀ ਦੀਆਂ ਕੁਝ ਚਿਰ ਪਹਿਲਾਂ ਬਣੀਆਂ ਨਵੀਆਂ ਸੜਕਾਂ ਵੀ ਟੁੱਟ ਸਕਦੀਆਂ ਹਨ ਅਤੇ ਮੰਡੀ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਜੋ ਕਿਸਾਨ ਵੀਰ ਮੰਡੀ ਵਿੱਚ ਆ ਰਹੇ ਹਨ, ਉਹਨਾਂ ਦੀ ਵੀ ਹਾਲਤ ਦੋ ਦੋ ਫੁੱਟ ਪਾਣੀ ਵਿੱਚ ਬੁਰੀ ਹੋਈ ਪਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ।
ਸਾਡੇ ਨਾਲ ਮਾਛੀਵਾੜਾ ਅਨਾਜ ਮੰਡੀ ਦੇ ਸਾਬਕਾ ਪ੍ਰਧਾਨ ਨੇ ਹਰਜਿੰਦਰ ਖੇੜਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੇ ਸੀਵਰੇਜ ਦੁਆਰਾ ਪਿਆ ਵੀ ਜਿਹੜੇ ਆਹ ਹਾਲਾਤ ਬਣੇ ਹੋਏ ਨੇ ਇਹਦੇ ਬਾਰੇ ਇਹਨਾਂ ਦਾ ਕੀ ਕਹਿਣਾ ਆ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, Machhiwara Mandi ਦਾ ਸੀਵਰੇਜ ਨਵਾਂ ਪਿਆ, ਕੁਝ ਮਹੀਨੇ ਪਹਿਲਾਂ ਹੀ ਪਿਆ ਕਹਿ ਸਕਦੇ ਹਾਂ, ਠੀਕ ਆ ਜੀ। ਹੁਣ ਫੇਰ ਉਹੀ ਹਾਲਾਤ ਨੇ ਜਿਹੜੇ ਹਾਲਾਤ ਪਹਿਲਾਂ ਬਣੇ ਹੋਏ ਸੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸ਼ਰਮਾ ਜੀ, ਤੁਹਾਨੂੰ ਲੱਗਦਾ ਵੀ ਇਹ ਸੀਵਰੇਜ ਨਵਾਂ ਪਿਆ? ਕਿਉਂਕਿ ਜਦੋਂ ਅੱਜ ਤੋਂ ਪਹਿਲਾਂ ਤੁਸੀਂ ਆਏ ਸੀ, ਉਸ ਵਕਤ ਵੀ ਇਹੀ ਹਾਲਾਤ ਸੀ।
ਹਾਲਾਂਕਿ ਸੀਵਰੇਜ ਦੋ ਵਾਰੀ ਪੱਟ ਕੇ ਪਿਆ ਹੋਇਆ ਜੀ ਇਹ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ ਵੀ ਇਹ ਲੱਗਦਾ ਨਵਾਂ ਪਿਆ ਹੋਇਆ, ਕਿਉਂਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਕੋਈ ਇੱਥੇ ਸੁਣਵਾਈ ਨਹੀਂ ਹੈਗੀ ਕਿਸੇ ਦੀ। ਕਿਉਂਕਿ ਸਰਕਾਰ ਦਾ ਕੰਮ ਹੈ ਪੈਸੇ ਭੇਜਣਾ, ਉਹਨੇ ਪੈਸੇ ਭੇਜਤੇ, ਠੇਕੇਦਾਰ ਦਾ ਕੰਮ ਹੈ ਕਰਨਾ, ਔਰ ਜਿਹੜੇ ਅਫਸਰਸ਼ਾਹੀ ਹੈ, ਐਸ ਡੀ ਓ, ਜੇ ਈ, ਇਹਨਾਂ ਨੇ ਕੰਮ ਕਰਾਇਆ ਕੀ ਹੈ ਜੀ? ਇਹਦਾ ਮਤਲਬ ਤਾਂ ਇਹ ਹੈ ਵੀ ਇੱਥੇ ਬਿਲਕੁਲ ਵੀ ਕੰਮ ਸਹੀ ਤਰੀਕੇ ਨਾਲ ਨਹੀਂ ਹੋਇਆ। ਇਹਦੀ ਜਿਹੜੀ ਹੈ ਨਿਰਪੱਖ ਜਿਹੜੀ ਕਿਸੇ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ ਤੇ ਇਹਦੀ ਜਿਹੜੀ ਵਿਭਾਗੀ ਪੜਤਾਲ ਵੀ ਹੋਣੀ ਚਾਹੀਦੀ, ਕਿਉਂਕਿ ਉੱਨੀ ਤਰੀਕ ਨੂੰ ਸਾਡੇ ਮ- ਸੈਕਟਰੀ ਸਾਹਿਬ ਨੇ ਵੀ ਇਹਨਾਂ ਨੇ ਇੱਕ ਚਿੱਠੀ ਲਿਖੀ ਸੀ ਵੀ ਜਿਹੜੀ ਇਹਦੇ ਇੱਥੇ ਰੋਡ ਗਲੀਆਂ ਢੱਕਣ ਉਹ ਟੁੱਟ ਚੁੱਕੇ ਨੇ, ਉਹਨਾਂ ਦੇ ਵਿੱਚ ਜਿਹੜਾ ਫੂਸ ਆ ਭਰ ਚੁੱਕਿਆ, ਇਹਨਾਂ ਨੂੰ ਸਾਫ਼ ਕੀਤਾ ਜਾਵੇ ਔਰ ਜਿਹੜੇ ਠੇਕੇਦਾਰ ਦੇ ਵਿਰੁੱਧ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਪਰ ਉੱਨੀ ਤਰੀਕ ਤੋਂ ਦੇਖ ਲਓ ਜੀ ਅੱਜ ਕਿੰਨੀ ਤਰੀਕ ਹੋ, ਕੋਈ ਇੱਥੇ ਸ- ਕੋਈ ਸਾਫ਼ ਕਰਨੀ ਆ,
ਕੋਈ ਠੇ- ਠੇਕੇਦਾਰ ਦੇ ਖਿਲਾਫ ਹੋਈ ਜੀ ਕੋਈ ਕਾਰਵਾਈ ਕਿ ਨਹੀਂ?
ਕੋਈ ਕਾਰਵਾਈ ਨਹੀਂ ਕਿਸੇ ਖਿਲਾਫ ਹੋਈ ਜੀ। ਅਸੀਂ ਐਕਸੀਅਨ ਨੂੰ, ਐਸ ਡੀ ਓ ਨੂੰ, ਸਾਰਿਆਂ ਨੂੰ ਫੋਨ ਕਰ ਲਏ, ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਕਿੰਨੀ ਦੀ ਲਾਗਤ ਨਾਲ ਪਿਆ ਜੀ ਜਿਹੜਾ ਸੀਵਰੇਜ ਪਿਆ ਜੀ ਇਹ?
ਦੇਖੋ, ਇਹ ਉਦੋਂ ਸਾਨੂੰ ਦੱਸਿਆ ਗਿਆ ਸੀ ਵੀ ਇਹ ਕਰੋੜਾਂ ਦੇ ਵਿੱਚ ਹੈ, ਵੀ ਕਰੋੜਾਂ ਦੇ ਵਿੱਚ ਇਹਦਾ ਜਿਹੜਾ ਹੈਗਾ ਠੇਕਾ ਦਿੱਤਾ।
ਕਹਿ ਸਕਦੇ ਹਾਂ ਜੀ ਕੁਛ ਕਿੰਨੇ ਕਰੋੜਾਂ ਦੀ ਲਾਗਤ ਦਾ ਪਿਆ ਹੋਇਆ?
ਕੋਈ ਕੋਈ- ਕੋਈ ਕਰੋੜ ਕਹਿੰਦਾ, ਕੋਈ ਦੋ ਕਰੋੜ ਕਹਿੰਦਾ, ਹੁਣ ਸਾਨੂੰ ਤਾਂ ਇਹ ਤਾਂ ਇਹ ਤਾਂ ਹੁਣ ਮਹਿਕਮੇ ਨੂੰ ਪਤਾ ਹੋਊਗਾ, ਪਰ ਇੰਨਾ ਪਤਾ ਵੀ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਦੱਸਿਆ ਜਾਂਦਾ ਵੀ ਇਹ ਕਰੋੜਾਂ ਦਾ ਕੰਮ ਹੈ, ਜਿਹਦੇ ਵਿੱਚ ਇੱਕ ਟਰੀਟਮੈਂਟ ਪਲਾਂਟ ਵੀ ਲਾਇਆ ਜਾਣਾ ਸੀ।
ਸੀਵਰੇਜ ਦੇ ਨਾਲ ਹੀ ਲਾਉਣ ਦੇ, ਸੀਵਰੇਜ ਵੀ ਨਾਲੇ ਪੈਣਾ, ਉਹਦੇ ਵਿੱਚ ਟਰੀਟਮੈਂਟ ਪਲਾਂਟ ਵੀ ਨਾਲੇ ਲੱਗਣਾ ਸੀ।
ਉਹਦੇ ਨਾਲ ਲੱਗਣਾ ਸੀ, ਕਿਉਂਕਿ ਜਿਹੜਾ ਇਹ ਪਾਣੀ ਸੀ ਉਹ ਕਹਿੰਦੇ ਸੀ ਵੀ ਇਹ ਸਾਫ਼ ਕਰਕੇ ਹੀ ਬਾਹਰ ਜਿਹੜਾ ਹੈਗਾ ਅੱਗੇ ਅੱਗੇ ਸਿੱਟਿਆ ਜਾਊਗਾ, ਵੀ ਇਹਨੂੰ ਇਹਨੂੰ ਸਾਫ਼ ਕਰਨਾ, ਪਰ ਉਹ ਸੀਵਰੇਜ ਵੀ ਨਹੀਂ ਕਿਤੇ ਲੱਗਿਆ, ਪਲਾਂਟ ਟਰੀਟਮੈਂਟ ਪਲਾਂਟ ਵੀ ਨਹੀਂ ਕਿਤੇ ਲੱਗਿਆ ਹੈਗਾ।
ਕੀ ਕਹਿਣਾ ਚਾਹੋਗੇ ਜੀ ਵੀ ਹੁਣ ਜਿਹੜੇ ਆਹ ਹਾਲਾਤ ਹੁਣ ਬਣੇ ਹੋਏ ਨੇ ਜੀ, ਠੀਕ ਆ ਜੀ, ਝੋਨਾ ਵੀ ਆਉਣਾ, ਝੋਨੇ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਰਾ ਮੁਕੰਮ ਮੁਕੰਮਲ ਹੋ ਜੂ। ਮੱਕੀ ਪਈ ਆ ਮੰਡੀ ਦੇ ਵਿੱਚ ਇਸ ਟਾਈਮ, ਮੱਕੀ ਦਾ ਮੇਰੇ ਖਿਆਲ ਕਹਿ ਸਕਦਾ ਵੀ ਲੱਖਾਂ ਦਾ ਨੁਕਸਾਨ ਵੀ ਹੋ ਚੁੱਕਿਆ ਹੋਣਾ।
ਸ਼ਰਮਾ ਜੀ, ਗੱਲ ਹੈ ਵੀ ਇਹ ਮੇਰੇ ਨਾਲ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ ਮੰਡੀ ਦੇ, ਇਹਨਾਂ ਦੀ ਦੁਕਾਨ ਤੇ ਇੱਕ ਲੱਖ ਦਾ ਨੁਕਸਾਨ ਹੋ ਚੁੱਕਿਆ, ਕੌਣ ਦਊਗਾ ਜੀ ਉਹ ਨੁਕਸਾਨ? ਇਸ ਕਰਕੇ ਇਹਦੀ ਵਿਭਾਗੀ ਜਾਂਚ ਪਹਿਲਾਂ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਇਹਦੀ ਜਾਂਚ ਹੋਵੇ, ਔਰ ਜਿਹੜੇ ਅਫਸਰਾਂ ਨੇ ਔਰ ਠੇਕੇਦਾਰਾਂ ਨੇ ਇੱਥੇ ਨ- ਗਲਤ ਕੰਮ ਕੀਤਾ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਨਾ।
ਸਾਡੇ ਨਾਲ ਮੀਤ ਪ੍ਰਧਾਨ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦੇ ਇਸ ਬਾਰੇ ਕੀ ਕਹਿਣਾ?
ਸਰ, ਸਾਡਾ ਇਹ ਹੈ ਵੀ ਸਰਕਾਰ ਨੂੰ ਜਾਂ ਆਪਣੇ ਕਮੇਟੀ ਵਾਲੇ ਆਪਣੇ ਠੇਕੇਦਾਰ ਸਾਹਿਬ ਨੂੰ ਹੀ ਸਾਡੀ ਰਿਕੁਐਸਟ ਹੈ ਵੀ ਉਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ। ਉੱਥੇ ਨਾਲ ਇੱਕ ਢੇਰੀ ਪਈ ਹੈ ਮੇਰੇ ਜ਼ਿਮੀਂਦਾਰ ਦੀ, ਉਹ ਜ਼ਿਮੀਂਦਾਰ ਵਿਚਾਰਾ ਰੋਂਦਾ ਪਿਆ, ਬਿਲਕੁਲ ਪਾਣੀ ਦੇ ਵਿੱਚ ਸਾਰੀ ਢੇਰੀ ਨਿਕਲ ਗਈ ਹੈ। ਸਾਨੂੰ ਉਹਨਾਂ ਨੂੰ ਰਿਕੁਐਸਟ ਹੈ, ਠੇਕੇਦਾਰ ਨੂੰ ਵੀ ਰਿਕੁਐਸਟ ਹੈ, ਸੈਕਟਰੀ ਸਾਹਿਬ ਨੂੰ ਵੀ ਰਿਕੁਐਸਟ ਹੈ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ। ਜਿਹੜੇ ਸੀਜ਼ਨ ਤਾਂ ਹੁਣ ਇਸ ਤਰ੍ਹਾਂ ਹੀ ਨਿਕਲਣਾ ਹੈ, ਘੱਟੋ ਘੱਟ ਝੋਨੇ ਤੋਂ ਪਹਿਲਾਂ ਪਹਿਲਾਂ ਇਹਨੂੰ ਬਿਲਕੁਲ ਠੀਕ ਕਰਾਇਆ ਜਾਵੇ।
ਤੁਸੀਂ ਕਹਿੰਦੇ ਵੀ ਠੀਕ ਹੋ ਜਾਊਗਾ ਜੀ ਆਹ ਸਿਸਟਮ? ਇਹ ਪਹਿਲਾਂ ਪਹਿਲਾਂ ਵੀ ਇਹੀ ਹਾਲਾਤ ਸੀ, ਹੁਣ ਵੀ ਇਹ ਹਾਲਾਤ ਆ, ਝੀਲ ਦਾ ਰੂਪ ਧਾਰਿਆ ਹੋਇਆ, ਗੱਡੀਆਂ ਡੁੱਬ ਰਹੀਆਂ ਨੇ ਪਾਣੀ ਦੇ ਵਿੱਚ, ਲੋਕ ਜ਼ਿਮੀਂਦਾਰਾਂ ਦੀ ਫਸਲ ਖਰਾਬ ਹੋ ਰਹੀ ਹੈ।
ਸਰ, ਜੇ ਠੇਕੇਦਾਰ ਦੀ ਮਨਸ਼ਾ ਹੋਵੇ ਤਾਂ ਕੀ ਨਹੀਂ ਹੋ ਸਕਦਾ, ਕੰਮ ਹੋ ਸਕਦਾ ਠੀਕ, ਪਰ ਜੇ ਮਨਸ਼ਾ ਹੋਵੇ ਕੰਮ ਕਰਨ ਦੀ ਤਾਂ ਹੋ ਸਕਦਾ ਠੀਕ ਇਹਨੂੰ।
ਤੁਸੀਂ ਕਿਸੇ ਸਰਕਾਰੀ ਨੁਮਾਇੰਦੇ ਨਾਲ ਗੱਲਬਾਤ ਕੀਤੀ ਆ? ਤੁਸੀਂ ਸੀਨੀਅਰ ਮੀਤ ਪ੍ਰਧਾਨ ਹੋ।
ਕੱਲ੍ਹ ਸੈਕਟਰੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਵੀ ਵਿੱਚ ਆਪਣੇ ਜਿਹੜੇ ਢੱਕਣ ਟੁੱਟੇ ਹੋਏ ਨੇ, ਉਹ ਕਹਿੰਦੇ ਅਸੀਂ ਸੈਕ ਉਹਨਾਂ ਨੂੰ ਦੋ ਤਿੰਨ ਵਾਰ ਉਹਨਾਂ ਨੂੰ ਨੋਟਿਸ ਲਿਆਇਆ ਹੋਇਆ, ਉਹਨਾਂ ਦਾ ਉਹਨਾਂ 'ਤੇ ਕਾਰਵਾਈ ਵੀ ਅਸੀਂ ਕਰਨੇ ਜਾ ਰਹੇ ਹਾਂ, ਠੇਕੇਦਾਰ 'ਤੇ ਅਸੀਂ ਨੋਟਿਸ ਭੇਜਣ ਜਾ ਰਹੇ ਹਾਂ ਉਹਨਾਂ ਨੂੰ ਅਤੇ ਉਹ ਜਲਦੀ ਤੋਂ ਜਲਦੀ ਉਹ ਠੀਕ ਹੋਣਗੇ।
ਇੱਕ ਸਭ ਤੋਂ ਵੱਡੀ ਗੱਲ ਜੀ, ਡੇਢ ਕਿਲੋਮੀਟਰ ਦੇ ਲਗਭਗ ਸੀਵਰੇਜ ਪਿਆ ਹੋਣਾ ਲੰਬਾਈ ਦੇ ਵਿੱਚ ਇਹ ਜੀ, ਰਸਤੇ ਦੇ ਵਿੱਚ ਕੋਈ ਵੀ ਹੌਦੀ ਨਹੀਂ ਬਣਾਈ ਗਈ ਹੈਗੀ। ਇਹ ਵੀ ਹੋ ਸਕਦਾ ਵੀ ਹੌਦੀਆਂ ਨਾ ਹੋਣ ਕਰਕੇ ਵੀ ਇਹ ਪੈਪ ਬੰਦ ਹੋਣ।
ਸਰ, ਇਹ ਟੈਕਨੀਕਲ ਗੱਲਾਂ ਨੇ, ਇਹਨਾਂ ਨੂੰ ਪਤਾ, ਸਾਨੂੰ ਤਾਂ ਇੱਥੇ ਪਤਾ ਸਾਡਾ ਇੱਥੇ ਜਾਮ ਲੱਗਿਆ ਹੋਇਆ ਪਾਣੀ ਦਾ, ਸਾਡੇ ਜ਼ਿਮੀਂਦਾਰ ਪਰੇਸ਼ਾਨ ਹੋ ਰਹੇ ਨੇ, ਜ਼ਿਮੀਂਦਾਰ ਦੀ ਢੇਰੀਆਂ ਵਿੱਚ ਜਾ ਰਿਹਾ ਹੈ।
ਦੇਖੋ, ਇਹ ਤਾਂ ਸ਼ਰਮਾ ਜੀ ਗੱਲ ਇਹ ਹੈ ਨਾ ਵੀ ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਨਾ ਵੀ ਉਹ ਕਿਉਂ ਨਹੀਂ ਬਣਾਈ ਗਈ, ਜਾਂ ਕੀ ਉਹ ਬਣਨੀ ਸੀ, ਕੀ ਉਹ ਨਾ ਉਹ ਜਿਹੜਾ ਬਲੂ ਪ੍ਰਿੰਟ ਦਾ ਇਹਦਾ ਸੀਵਰੇਜ ਦਾ ਬਣਿਆ ਕੀ ਉਹਦੇ 'ਚ ਹੈ ਸੀ। ਅਸੀਂ ਤਾਂ ਕਿਉਂਕਿ ਵਾਰ-ਵਾਰ ਕਿਹਾ ਵੀ ਇੱਥੇ ਇੱਥੇ ਵੀ ਹੌਦੀ ਬਣਨੀ ਚਾਹੀਦੀ, ਇੱਥੇ ਵੀ ਬਣਨੀ ਚਾਹੀਦੀ ਹੈ, ਕਈ ਜਗ੍ਹਾ ਕਿਹਾ ਸੀ ਪਰ ਨਹੀਂ ਬਣੀ ਹੈ। ਇਹ ਤਾਂ ਹੁਣ ਉਹ ਬਲੂ ਪ੍ਰਿੰਟ ਤੋਂ ਬਾਅਦ ਇਹਦੀ ਜਿਹੜੀ ਨਿਰਪੱਖ ਕੋਈ ਏਜੰਸੀ ਜਾਂਚ ਕਰੇ ਨਾ, ਤਾਂ ਹੀ ਇਹ ਪਤਾ ਲੱਗ ਸਕਦਾ ਵੀ ਇੱਥੇ ਕਿੱਥੇ ਕਿੱਥੇ ਕਮੀਆਂ ਕੀ ਕੀ ਰਹੀਆਂ ਨੇ, ਵੀ ਜਿਹੜੇ ਇਹ ਹਾਲਾਤ ਬਣੇ ਨੇ।
ਇਹ ਤਾਂ ਨਹੀਂ ਹੋ ਸਕਦਾ ਵੀ ਜਿਹੜੀ ਜਿਹੜੀਆਂ ਹੌਦੀਆਂ ਉਰੇ ਬਣੀਆਂ ਨੇ ਮੰਡੀ ਦੇ ਵਿੱਚ ਜੀ, ਇਹ ਲੈਵਲ ਚੈੱਕ ਕਰੇ ਤੋਂ ਬਿਨਾਂ ਹੀ ਬਣ ਗਈਆਂ ਹੋਣ।
ਇਹ ਕੁਛ ਵੀ ਹੋ ਸਕਦਾ। ਹੁਣ ਦੇਖੋ ਵੀਰੇ, ਅਸੀਂ ਤਾਂ ਇਹ ਨਹੀਂ ਦੱਸ ਸਕਦੇ, ਇਹ ਤਾਂ ਜਿਹੜਾ ਜੇਈ, ਐਸ ਡੀ ਓ ਸਾਹਿਬ ਜਿਹੜੇ ਇਹ ਟੈਕਨੀਕਲ ਨੇ ਉਹੀ ਦੇਖ ਸਕਦੇ ਨੇ, ਇਹ ਤਾਂ ਉਹ ਦੇਖ ਸਕਦੇ ਨੇ, ਉਹ ਦੇਖਣ ਆ ਕੇ, ਜਾਂ ਕੋਈ ਉੱਪਰੋਂ ਕੋਈ ਸਰਕਾਰੀ ਏਜੰਸੀ ਚੈੱਕ ਕਰੇ ਇਹਨੂੰ ਆ ਕੇ, ਇਹ ਜ਼ਰੂਰੀ ਹੈ ਜਿਹੜਾ।
ਸਰ ਕੁਛ ਸਰ ਕੁਛ ਨਾ ਕੁਛ ਕਮੀ ਤਾਂ ਹੈ ਹੀ ਹੈ ਨਾ, ਜਿਹੜਾ ਪਾਣੀ ਚਾਹੇ ਉਹ ਲੈਵਲ ਨਹੀਂ ਚੈੱਕ ਕੀਤਾ ਜਾਂ ਹੋਦੀ ਨਹੀਂ ਬਣਾਈ, ਕੁਛ ਨਾ ਕੁਛ ਕਮੀ ਤਾਂ ਹੈ ਹੀ ਹੈ ਜਿਹੜਾ ਪਾਣੀ ਇੱਥੇ ਰੁਕਿਆ ਹੋਇਆ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਸਾਡੇ ਨਾਲ ਜੇਈ ਸਾਹਿਬ ਨੇ ਜਿਹੜੇ ਉਰੇ ਮੰਡੀ ਬੋਰਡ ਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਸਰ, ਕੀ ਉਰੇ ਕੀ ਪੋਸਟ ਹੈ ਜੀ?
ਮੇਰੀ ਜੇਈ ਦੀ ਪੋਸਟ ਹੈ ਜੀ।
ਮੰਡੀ ਦਾ ਸੀਵਰੇਜ ਦੇ ਸੀਵਰੇਜ ਦੀ ਹੈ ਨਾ ਜੀ।
ਮੇਰੇ ਕੋਲੇ ਮੇਨਟੇਨੈਂਸ ਦੇ ਪ੍ਰਬੰਧ ਨੇ ਇੱਥੋਂ ਦੇ ਵੀ ਮੰਡੀ ਦੇ ਵਿੱਚ ਜਿਹੜਾ ਵੀ ਆਪਣਾ ਪਬਲਿਕ ਹੈਲਥ ਨਾਲ ਸੰਬੰਧਿਤ ਕੰਮ ਨੇ ਸਾਰੇ ਸਾਡੇ ਕੋਲੇ ਨੇ।
ਸਰ, ਕੁਛ ਚਿਰ ਪਹਿਲਾਂ ਹੀ ਸੀਵਰੇਜ ਪਿਆ ਮੰਡੀ ਬੋਰਡ ਦਾ ਜੀ, ਕਿਉਂਕਿ ਦੋ ਵਾਰੀ ਪੱਟ ਕੇ ਪਾਇਆ ਗਿਆ ਸੀਵਰੇਜ ਜੀ ਇਹ, ਤੇ ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਮੰਡੀ ਦੇ ਵਿੱਚ ਤੁਸੀਂ ਆਪ ਖੁਦ ਹਾਲਾਤ ਦੇਖ ਸਕਦੇ ਹੋ ਵੀ ਇੱਕ ਮੰਡੀ ਨੇ ਡੱਲ ਝੀਲ ਦਾ ਰੂਪ ਧਾਰਨ ਕੀਤਾ ਹੋਇਆ ਆ। ਮੱਕੀ ਦੀ ਫਸਲ ਆ ਵਿੱਚ ਕਿਸਾਨਾਂ ਦੀ ਜੀ, ਜ਼ਿਮੀਂਦਾਰਾਂ ਦੀ ਆਈ ਹੋਈ। ਕੀ ਕਹਿਣਾ ਚਾਹੋਗੇ ਜੀ ਵੀ ਜਿਹੜਾ ਇੰਨਾ ਪਾਣੀ ਖੜਾ ਜੀ?
ਦੇਖੋ, ਪਾਣੀ ਦਾ ਇਹ ਆ ਜੀ ਰੋਲ ਵੀ ਪਾਣੀ ਇਹ ਮੰਡੀ ਉਦੋਂ ਲੈਂਦੀ ਆ ਸਾਡਾ ਜਦੋਂ ਇਹ ਡਰੇਨ 'ਚ ਜਿਹੜੀ 'ਚ ਪਾਣੀ ਅਸੀਂ ਸਿੱਟ ਰਹੇ ਹਾਂ, ਜਦੋਂ ਉਹ ਖਾਲੀ ਹੁੰਦੀ ਆ ਅਤੇ ਸਾਡਾ ਪਾਣੀ ਉਹਦੇ ਵਿੱਚ ਗਿਰ ਜਾਂਦਾ। ਜਦੋਂ ਪਿੱਛੋਂ ਸ਼ਹਿਰ ਦਾ ਪਾਣੀ ਓਵਰਫਲੋ ਹੋ ਕੇ ਆਉਂਦਾ, ਉਹ ਸਾਡੀ ਜਿਹੜੀ ਪਾਈਪ ਆ ਉਹ ਡੁੱਬ ਜਾਂਦੀ ਆ ਉਹਦੇ ਵਿੱਚ, ਉਹ ਫਿਰ ਪਾਣੀ ਬੈਕ ਮਾਰਦੀ ਆ ਜੀ।
ਸਰ, ਫਿਰ ਲੇ ਲੇਵਲ ਚੱਕ ਕਰਕੇ ਨਹੀਂ ਪਹਿਲਾਂ ਬਣਾਇਆ ਜੀ?
ਲੈਵਲ ਚੈੱਕ ਕਰਕੇ ਬਣਾਇਆ ਜੀ। ਦੇਖੋ, ਜਿਹੜਾ ਪਾਣੀ ਦਾ ਟੋਪ ਆ, ਸਾਡੀ ਪਾਈਪ ਉਹਦੇ ਤੋਂ ਉੱਪਰ ਹੈ, ਉੱਪਰ ਹੀ ਹੋਣੀ ਚਾਹੀਦੀ ਆ, ਤਾਂ ਹੀ ਉਹ ਪਾਣੀ ਉਹਦੇ ਵਿੱਚ ਗਿਰੇਗਾ। ਪਰ ਜਦੋਂ ਉਹ ਓਵਰਫਲੋ ਹੋ ਕੇ ਚੱਲਦੀ ਹੈ ਡਰੇਨ ਤਾਂ ਉਹ ਪਾਈਪ ਡੁੱਬ ਜਾਂਦੀ ਹੈ, ਉਹ ਫਿਰ ਪਾਣੀ ਬੈਕ ਮਾਰਦੀ ਹੈ ਜੀ। ਸਾਡਾ ਪਾਣੀ ਉਦੋਂ ਨਿਕਲਦਾ ਜਦੋਂ ਸ਼ਹਿਰ ਦਾ ਪਾਣੀ ਕਲੀਅਰ ਹੋ ਜਾਂਦਾ। ਹੁਣ ਸ਼ਹਿਰ ਦਾ ਪਾਣੀ ਕਲੀਅਰ ਹੋ ਗਿਆ, ਹੁਣ ਪਾਣੀ ਪਿੱਛੋਂ ਜਿਹੜਾ ਚੱਲ ਰਿਹਾ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ, ਪਾਣੀ ਬਹੁਤ ਤੇਜ਼ੀ ਨਾਲ ਚੱਲ ਰਿਹਾ। ਹੁਣ ਘੰਟੇ ਦੇ ਵਿੱਚ ਹੀ ਦੇਖੋ ਤੁਹਾਡੇ ਸਾਹਮਣੇ ਪਾਣੀ ਸਾਰਾ ਕਲੀਅਰ ਹੋ ਗਿਆ। ਵੱਧ ਤੋਂ ਵੱਧ ਅੱਧਾ ਘੰਟਾ ਹੋਰ ਲੱਗੂਗਾ ਮੇਰੇ ਹਿਸਾਬ ਨਾਲ, ਪਾਣੀ ਕਲੀਅਰ ਹੋ ਜਾਏਗਾ ਸਾਰਾ।
ਸਰ, ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਵਿੱਚ ਠੇਕੇਦਾਰ ਦੀ ਵੀ ਕੋਈ ਅਣਗਹਿਲੀ ਹੋ ਸਕਦੀ ਹੈ ਵੀ ਜਿਹੜਾ?
ਕੋਈ ਅਣਗਹਿਲੀ ਨਹੀਂ। ਮੈਂ ਦੱਸਿਆ ਜਿਵੇਂ ਤੁਹਾਨੂੰ ਪਹਿਲਾਂ ਵੀ ਕਿ ਜਿਹੜਾ ਨਾ ਇੱਥੋਂ ਆਪਾਂ ਆਹ ਮੱਕੀ ਦਾ ਫੂਸ ਦੇਖ ਰਹੇ ਹਾਂ, ਇਹ ਜਦੋਂ ਬਰਸਾਤ ਨਾਲ ਢਲ ਕੇ ਬਾਰ-ਬਾਰ ਸਾਰੀਆਂ ਜਾਲੀਆਂ ਦੇ ਉੱਤੇ ਆ ਜਾਂਦਾ। ਵੈਸੇ ਸਾਡੇ ਬੰਦੇ ਲੱਗੇ ਹੋਏ ਨੇ ਨਾਲੋਂ ਨਾਲ ਕਲੀਅਰ ਕਰਨ ਨੂੰ, ਤੁਸੀਂ ਦੇਖ ਸਕਦੇ ਹੋ। ਉਹ ਫੂਸ ਨੂੰ ਬਾਰ-ਬਾਰ ਕਲੀਅਰ ਕਰਨਾ ਪੈਂਦਾ।
ਕੁਛ ਫੂਸ ਨਾਲੋਂ ਨਾਲ ਹੀ ਉਹਦੇ ਥਰੂ ਪਾਈਪ ਦੇ ਵਿੱਚ ਚਲਾ ਜਾਂਦਾ, ਕਿਤੇ ਨਾ ਕਿਤੇ ਉਹ ਚੋਕ ਵੀ ਹੋਣ ਦਾ ਸਾਨੂੰ ਖਦਸ਼ਾ ਲੱਗਦਾ ਵੀ ਹੋ ਸਕਦਾ ਵੀ ਉਹ ਚੋਕ ਵੀ ਹੋ ਗਿਆ ਹੋਵੇ, ਪਰ ਬੰਦੇ ਨਾਲੋਂ ਨਾਲ ਲਾ ਕੇ ਡੰਡੇ ਮਾਰ ਕੇ ਨਾ ਵਿੱਚੋਂ ਸਾਫ਼ ਕਰ ਰਹੇ ਨੇ। ਉਹ ਦੇਖ ਰਹੇ ਹੋ ਤੁਸੀਂ ਸਾਹਮਣੇ ਲੱਗੇ ਹੋਏ ਨੇ। ਹੁਣ ਆਹ ਵੀ ਢੇਰੀ ਤੁਹਾਡੇ ਸਾਹਮਣੇ ਪਈ ਆ, ਹੁਣ ਇਹੀ ਢਲ ਕੇ ਵਾਰ-ਵਾਰ ਵਿੱਚ ਚਲੀ ਜਾਂਦੀ ਆ, ਇਹ ਵੀ ਥੋੜ੍ਹਾ ਜਿਹਾ ਮੈਟਰ ਬਣ ਜਾਂਦਾ ਜੀ।
ਕਿੰਨੇ ਦਾ ਟੈਂਡਰ ਸੀਗਾ ਜੀ ਜਿਹੜਾ ਸੀਵਰੇਜ ਦਾ ਪਿਆ ਜੀ ਮੰਡੀ ਦਾ ਜੀ ਇਹ?
ਇਹ ਦੋ ਤੋਂ ਢਾਈ ਕਰੋੜ ਰੁਪਈਆ ਜੀ ਖਰਚਾ ਆਇਆ ਸੀ ਸਾਰੇ ਕੰਮ 'ਤੇ।
ਦੋ ਤੋਂ ਢਾਈ ਕਰੋੜ ਰੁਪਈਆ ਲੱਗ ਗਿਆ। ਹਾਲਾਤ ਫੇਰ ਇਹੋ ਜਿਹੇ ਹੋਏ ਪਏ ਨੇ, ਇਹ ਤਾਂ ਪਾਣੀ ਰੁਕਣਾ ਨਹੀਂ ਚਾਹੀਦਾ, ਇੱਕਦਮ ਗੋਲੀ ਵਾਂਗੂ ਪਾਣੀ ਨਿਕਲਣਾ ਚਾਹੀਦਾ।
ਪਾਣੀ ਨਾਲੋਂ ਨਾਲ ਹੀ ਨਿਕਲਦਾ ਜੀ, ਪਰ ਜਿਹੜੀ ਕਿ ਆਹ ਜਿਹੜੀ ਪ੍ਰੋਬਲਮ ਸੀਗੀ ਤੁਹਾਨੂੰ ਮੈਂ ਦੱਸੀ ਆ ਫੂਸ ਵਾਲੀ, ਇਹ ਜਾਲੀਆਂ 'ਤੇ ਜਦੋਂ ਜਮ੍ਹਾਂ ਹੋ ਜਾਂਦਾ ਫਿਰ ਪਾਣੀ ਨਿਕਲਣ 'ਚ ਪ੍ਰੋਬਲਮ ਆਉਂਦੀ ਆ।
ਮੰਡੀ ਦੇ ਵਿੱਚ ਤਾਂ ਫੂਸ ਹੋਣਾ ਹੀ ਹੈ ਜਿਹਦਾ ਸੰਭਵ ਹੈ ਜੀ, ਹੋ ਸਕਦਾ ਜੀ।
ਉਹੀ ਆ ਨਾ, ਮੰਡੀ ਦੇ ਵਿੱਚ ਫੂਸ ਹੋਣਾ ਜ਼ਰੂਰੀ ਹੈ, ਨਿਕਲੂਗਾ ਹੀ ਨਿਕਲੂਗਾ ਅਤੇ ਬਟ ਫੂਸ ਨੂੰ ਜਾਲੀਆਂ 'ਤੇ ਨਹੀਂ ਆਉਣ ਦਿੱਤਾ ਜਾਣਾ ਚਾਹੀਦਾ।
ਫਿਰ ਇਹਦਾ ਕੀ ਹੋ ਸਕਦਾ, ਕੋਈ ਢੁਕਵਾਂ ਪ੍ਰਬੰਧ ਕਿਵੇਂ ਹੋਊਗਾ ਜੀ ਇਹਨੂੰ ਫੂਸ?
ਇਹ ਹੈ ਵੀ ਜ ਨਾਲੋਂ ਨਾਲ ਮਾਰਕੀਟ ਕਮੇਟੀ ਇਹਦਾ ਮਤਲਬ ਇਹਨੂੰ ਚੁਕਾਵੇ ਇਹਨੂੰ ਵੀ ਇਹ ਜਾਲੀਆਂ ਦੇ ਉੱਤੇ ਨਾ ਆਵੇ, ਤਾਂ ਕਿ ਪਾਣੀ ਦੀ ਨਿਕਾਸੀ ਵਧੀਆ ਤਰੀਕੇ ਨਾਲ ਹੁੰਦੀ ਰਹੇ।
ਸਰ ਇੱਕ ਹੋਰ ਸੀਗੀ ਜੀ, ਕਹਿੰਦੇ ਢਾਈ ਕਰੋੜ ਦਾ, ਜਿਵੇਂ ਤੁਸੀਂ ਦੱਸ ਰਹੇ ਹੋ ਜੀ ਬੋਲ ਕੇ ਵੀ ਢਾਈ ਕਰੋੜ ਦੇ, ਦੋ ਤੋਂ ਢਾਈ ਕਰੋੜ ਦੇ ਵਿੱਚ ਵਿੱਚ ਸੀਵਰੇਜ ਦਾ ਟੈਂਡਰ ਸੀਗਾ ਜੀ ਇਹ ਪਾਇਆ ਹੋਇਆ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਕਹਿੰਦੇ ਕੋਈ ਟਰੀਟਮੈਂਟ ਪਲਾਂਟ ਵੀ ਵਿੱਚ ਉਹੀ ਪੈਸਿਆਂ ਦੇ ਵਿੱਚ ਲੱਗਣ ਦੀ ਲੱਗਣਾ ਸੀਗਾ ਜੀ, ਉਹ ਕਿਉਂ ਨਹੀਂ ਲੱਗਿਆ?
ਟਰੀਟਮੈਂਟ ਪਲਾਂਟ ਉਹ ਪਾਸ ਨਹੀਂ ਹੋਇਆ ਜੀ ਹਜੇ ਸਾਡੇ ਕੋਲ ਆ ਹੋਇਆ ਕਿ ਨਹੀਂ ਆਇਆ, ਉਹ ਕੇਸ ਭੇਜਿਆ ਹੋਇਆ ਸਾਡਾ ਉੱਪਰ ਅਤੇ ਉਹ ਜਿੱਦਾਂ ਹੀ ਹੋ ਜਾਂਦਾ ਵਾ ਉਹ ਵੀ ਇਹਦੇ ਵਿੱਚ ਸ਼ਾਮਲ ਕੀਤਾ ਜਾਊਗਾ।
ਜਿਵੇਂ ਹੁਣ ਪਹਿਲੀ ਬਰਸਾਤ ਪਈ ਹੈ ਜੀ, ਅੱਗੇ ਅੱਗੇ ਬਰਸਾਤਾਂ ਦਾ ਮੌਸਮ ਆਉਣਾ, ਫਿਰ ਕਿੰਨਾ ਕੁ ਸਿਸਟਮ ਇਹ ਚੱਲਦਾ, ਇਹਦਾ ਲੰਬਾ ਸਮਾਂ ਇੱਦਾਂ ਹੀ ਚੱਲਦਾ ਰਹਿਣਾ ਜੀ ਇਹਦਾ ਫਿਰ ਪਾਣੀ ਦਾ ਤਾਂ ਜੀ?
ਨਹੀਂ ਜੀ, ਇਹ ਵੈਸੇ ਫੂਸ ਕਰਕੇ ਹੀ ਸਾਨੂੰ ਜ਼ਿਆਦਾ ਪ੍ਰੋਬਲਮ ਆਈ ਆ, ਵੈਸੇ ਅੱਗੇ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਜਦੋਂ ਦਾ ਸਿਸਟਮ ਇਹ ਸ਼ੁਰੂ ਕੀਤਾ ਸੀ ਸਟਰੋਮ ਸੀਵਰ ਸਾਡਾ।
ਜਿਵੇਂ ਤੁਸੀਂ ਜਿਵੇਂ ਤੁਸੀਂ ਕਿਹਾ ਸਰ ਵੀ ਹਾਂਜੀ ਵੀ ਡਰੇਨ ਦਾ ਪਾਣੀ ਜਦੋਂ ਫੁੱਲ ਹੋ ਜਾਂਦਾ ਵੀ ਫਿਰ ਇਹ ਪਾਣੀ ਨਿਕਲਣਾ ਨਹੀਂ, ਅੱਗੇ ਅੱਗੇ ਬਰਸਾਤਾਂ ਦੇ ਵਿੱਚ ਵੀ ਇਹੀ ਹਾਲ ਰਹਿਣਾ ਜੀ।
ਸਾਨੂੰ ਸਾਡੇ ਕੋਲੇ ਡਿਸਪੋਜ਼ਲ ਦਾ ਹੋਰ ਕੋਈ ਆਪਸ਼ਨ ਨਹੀਂ ਹੈਗਾ, ਸਾਡੇ ਕੋਲੇ ਇੱਕ ਉਹੀ ਡਰੇਨ ਆ ਜਿਹਦੇ ਵਿੱਚ ਅਸੀਂ ਪਾਣੀ ਸਿੱਟ ਸਕਦੇ ਸੀਗੇ, ਉਹ 'ਚ ਹੀ ਅਸੀਂ ਪਾਣੀ ਪਾਇਆ ਵਾ। ਸਾਡੇ ਲੈਵਲ ਵਗੈਰਾ ਸਭ ਕੁਝ ਸਹੀ ਨੇ ਜੀ, ਪਾਣੀ ਸਾਡਾ ਬਹੁਤ ਵਧੀਆ ਤਰੀਕੇ ਨਾਲ ਨਿਕਲਦਾ। ਆਪਾਂ ਹੁਣ ਵੀ ਜਾ ਕੇ ਦੇਖ ਸਕਦੇ ਹਾਂ, ਉੱਥੇ ਪਾਣੀ ਬਹੁਤ ਤੇਜ਼ੀ ਨਾਲ ਨਿਕਲ ਰਿਹਾ। ਹੁਣ ਤੁਹਾਡੇ ਸਾਹਮਣੇ ਹੀ ਆ, ਮੈਂ ਖੜ੍ਹਾ ਹੀ ਹਾਂ, ਖੜ੍ਹੇ ਖੜ੍ਹੇ ਹੀ ਮੇਰੇ ਪਾਣੀ ਕਾਫੀ ਡਾਊਨ ਆ ਗਿਆ, ਲੈਵਲ ਹੁਣ ਥੱਲੇ ਆ ਗਿਆ ਅਤੇ ਵੱਧ ਤੋਂ ਵੱਧ ਅੱਧਾ ਘੰਟਾ ਹੋਰ ਲੱਗੇਗਾ, ਪਾਣੀ ਕਲੀਅਰ ਹੋ ਜਾਏਗਾ।
ਮੰਡੀ ਬੋਰਡ ਦੇ ਕਈ ਅਸੀਂ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ ਜੀ, ਪਹਿਲਾਂ ਆੜ੍ਹਤੀਆਂ ਨਾਲ ਵੀ, ਪ੍ਰਧਾਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੁਛ ਨਾ ਕੁਛ ਠੇਕੇਦਾਰ ਦੀ ਅਣਗਹਿਲੀ ਆ, ਵੀ ਇਹਦੀ ਜਾਂਚ ਹੋਣੀ ਚਾਹੀਦੀ ਉੱਪਰ ਤੱਕ ਵੀ ਹਾਂਜੀ ਵੀ ਸੀਵਰੇਜ ਦੇ ਵਿੱਚ ਬਹੁਤ ਵੱਡਾ ਘੁਟਾਲਾ ਹੋਇਆ ਲੱਗਦਾ।
ਦੇਖੋ ਜੀ, ਠੇਕੇਦਾਰ ਦੀ ਅਣਗਹਿਲੀ ਨਹੀਂ ਹੈਗੀ ਕੋਈ, ਕਿਉਂਕਿ ਅਸੀਂ ਖੁਦ ਕੋਲੇ ਖੜ੍ਹ ਕੇ ਸਾਰਾ ਕੰਮ ਕਰਵਾਇਆ, ਅਸੀਂ ਲੈਵਲ ਸਾਰੇ ਦੇਖ ਕੇ ਨਾਲੋਂ ਨਾਲ ਮੇਨਟੇਨ ਕੀਤੇ ਨੇ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕੰਮ ਬਹੁਤ ਵਧੀਆ ਤਰੀਕੇ ਨਾਲ ਹੋਇਆ। ਬਸ ਥੋੜ੍ਹਾ ਸਾਨੂੰ ਮਸਲਾ ਇਹੀ ਆ ਕੁਛ ਇਹ ਫੂਸ ਸਾਨੂੰ ਮਤਲਬ ਜਾਲੀਆਂ ਦੇ ਉੱਤੇ ਜਮ੍ਹਾਂ ਹੋਣ ਕਰਕੇ ਪਾਣੀ ਥੋੜ੍ਹਾ ਨਿਕਲਣ 'ਚ ਦੇਰੀ ਲੱਗਦੀ ਹੈ ਅਤੇ ਬਾਕੀ ਸਾਡੀ ਮੋਟਰਾਂ ਚੱਲ ਰਹੀਆਂ ਨੇ, ਸਭ ਕੁਛ ਚੱਲ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਸ ਲੈਵਲ 'ਤੇ, ਸਾਰਾ ਪਾਣੀ ਮਤਲਬ ਕੁਛ ਟਾਈਮ ਦੇ ਵਿੱਚ ਹੀ ਕਲੀਅਰ ਹੋ ਜਾਏਗਾ।
ਦੇ ਆ ਜਿਹੜੇ ਮਾਰਕੀਟ ਕਮੇਟੀ Machhiwara ਦੇ ਸੈਕਟਰੀ ਸਾਹਿਬ ਨੇ, ਤੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਵੀ ਜਿਹੜਾ ਮੰਡੀ ਬੋਰਡ ਦੇ ਵਿੱਚ, ਸੋਰੀ ਮੰਡੀ ਦੇ ਵਿੱਚ ਸੀਵਰੇਜ ਦਾ ਜਿਹੜਾ ਪਾਣੀ ਨਹੀਂ ਨਿਕਾਸੀ ਨਹੀਂ ਹੈਗੀ, ਉਹਦੇ ਬਾਰੇ ਉਹਨਾਂ ਦਾ ਕੀ ਕਹਿਣਾ? ਹੈਲੋ, ਹਾਂਜੀ ਸਰ ਨਮਸਕਾਰ ਜੀ।
ਹੈਲੋ, ਨਮਸਕਾਰ ਜੀ।
ਹਾਂਜੀ ਸਰ, ਕੌਣ ਜੀ?
ਸੈਕਟਰੀ ਮਾਰਕੀਟ ਕਮੇਟੀ ਬੋਲ ਰਿਹਾ ਜੀ, Machhiwara.
ਹਾਂਜੀ ਸਰ, ਜਤਿੰਦਰ ਕੁਮਾਰ ਚੜੌਦੀ ਬੋਲਦਾ Machhiwara News ਤੋਂ।
ਹਾਂਜੀ ਹਾਂਜੀ।
ਸਰ ਜਿਹੜਾ ਮੰਡੀ ਦਾ ਪਾਣੀ ਦਾ ਨਿਕਾਸੀ ਨਹੀਂ ਹੋਈ ਹੈਗੀ, ਉਹਦਾ ਕੀ ਸਿਸਟਮ ਆ ਜੀ ਉਹਦੀ?
ਦੇਖੋ ਜੀ, ਇਹ ਸੀਵਰੇਜ ਜਿਹੜਾ ਪਾਇਆ ਸਿਵਲ ਵਿੰਗ ਨੇ ਪਾਇਆ, ਜ਼ਿਆਦਾ ਤਾਂ ਇਹਦੇ ਬਾਰੇ ਉਹੀ ਦੱਸ ਸਕਦੇ ਨੇ ਸਾਹਿਬ। ਤੇ ਜਿਹੜੀਆਂ ਨੇ ਰੋਡ ਜਾਲੀਆਂ ਪਹਿਲਾਂ ਟੁੱਟੀਆਂ ਸੀਗੀਆਂ, ਉਹਦੇ ਬਾਰੇ ਮੈਂ ਪਿਛਲੇ ਹਫ਼ਤੇ ਲੈਟਰ ਲਿਖਤਾ ਸੀਗਾ ਸਫਾਈ ਵਗੈਰਾ ਕਰਾਉਣ ਬਾਰੇ।
ਹਾਂਜੀ।
ਸਾਰੀ ਮੰਡੀ ਦੀ ਰੋਡ ਜਾਲੀਆਂ ਦੀ ਸਫਾਈ ਹੋ ਗਈ ਤੇ ਰੋਡ ਜਾਲੀਆਂ ਦਾ ਵੀ ਜਿਹੜੇ ਟਰੱਕ ਆਇਆ ਖੜਾ ਮੰਡੀ 'ਚ ਦੱਸ ਦੇਣਗੇ ਬਰਸਾਤ ਅੱਡੀ ਤੋਂ।
ਹਾਂਜੀ ਸਰ।
ਬਾਕੀ ਇਹਦੇ ਬਾਰੇ ਜੇ ਕੋਈ ਕੰਮ ਮਾੜਾ ਚੰਗਾ ਹੋਇਆ, ਉਹਦੇ ਬਾਰੇ ਤਾਂ ਐਕਸ਼ਨ ਸਾਹਿਬ ਦੱਸ ਸਕਦੇ ਨੇ।
ਸਰ ਹੁਣ ਇਸ ਟਾਈਮ ਮੰਡੀ ਦੇ ਵਿੱਚ ਜੇ ਦੇਖਿਆ ਜਾਵੇ ਪਾਣੀ ਦੇ ਨਾਲ ਪੂਰੀ ਡੱਲ ਝੀਲ ਦਾ ਰੂਪ ਮੰਡੀ ਨੇ ਧਾਰਨ ਕੀਤਾ, ਜਿਸ ਤਰ੍ਹਾਂ ਪਹਿਲਾਂ ਸੀਗਾ ਜੀ ਉਸੇ ਤਰ੍ਹਾਂ ਹੋਣਾ। ਹਾਲਾਂਕਿ ਨਵਾਂ ਸੀਵਰੇਜ ਪਿਆ, ਦੋ ਵਾਰੀ ਸੀਵਰੇਜ ਪੱਟ ਕੇ ਪਾਇਆ ਜਾ ਚੁੱਕਿਆ ਆ, ਪਰ ਫਿਰ ਵੀ ਫਿਰ ਵੀ ਉਹੀ ਹਾਲਾਤ ਬਣੇ ਹੋਏ ਨੇ ਜੀ।
ਹਾਂਜੀ,
ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਮੈਂ ਇਹਦੇ ਬਾਰੇ ਹੁਣ ਐਕਸ਼ਨ ਸਾਹਿਬ ਨਾਲ ਵੀ ਗੱਲ ਕਰੀ ਆ, ਉਹਨਾਂ ਦਾ ਇਹ ਕਹਿਣਾ ਵੀ ਜਿਹੜੇ ਬਾਹਰਲੇ ਪਾਸੇ ਆਪਣੇ ਜਾ ਰਹੀ ਹੈ ਟ੍ਰੇਨ ਮੰਡੀ ਦੇ, ਉਹ ਜ਼ਿਆਦਾ ਓਵਰਫਲੋ ਹੋਣ ਕਰਕੇ ਪਾਣੀ ਨਹੀਂ ਲੈ ਰਹੀ ਮੰਡੀ ਦਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ,
ਸਰ ਫਿਰ ਇਹ ਇਹ ਕਿਹਦੀ ਅਣਗਹਿਲੀ ਇਹਦੇ ਵਿੱਚ ਮੰਨਦੇ ਹਾਂ ਜੀ ਆਪਾਂ, ਵੀ ਠੇਕੇਦਾਰ ਦੀ ਅਣਗਹਿਲੀ ਹੋਊਗੀ ਜਾਂ ਕਿ ਕਿਹਦੀ ਕਹਿ ਸਕਦੇ ਹਾਂ ਆਪਾਂ ਜੀ?
ਇਹ ਤਾਂ ਠੇਕੇਦਾਰ ਦਾ ਹੀ ਹੋ ਸਕਦਾ ਜੀ, ਜਾਂ ਇਹਦੇ ਬਾਰੇ ਤੁਹਾਨੂੰ ਐਕਸ਼ਨ ਸਾਹਿਬ ਦੱਸ ਸਕਦੇ ਨੇ ਜੀ।
ਠੇਕੇਦਾਰ ਦੇ ਫਿਰ ਵਿਰੁੱਧ ਕੋਈ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜਾਂ ਕੋਈ ਅਮਲ 'ਚ ਅਮਲ 'ਚ?
ਹਾਂ, ਉਹਦੇ ਬਾਰੇ ਉਹਦੇ ਬਾਰੇ ਮੈਂ ਲਿਖਤਾ ਜੀ ਪਹਿਲੇ ਐਕਸ਼ਨ ਸਾਹਿਬ ਨੂੰ, ਮੇਰੇ ਵੱਲੋਂ ਪੱਤਰ ਜਾਰੀ ਕਰ ਦਿੱਤਾ ਗਿਆ, ਜਿੰਨੀ ਦੇਰ ਇਹਦਾ ਕੰਮ ਠੀਕ ਨਹੀਂ ਹੁੰਦਾ ਉਹਨੂੰ ਉਹਦੀ ਪੇਮੈਂਟ ਰੋਕ ਲਈ ਜਾਵੇ।
ਅੱਛਾ ਜੀ। ਅੱਛਾ ਜੀ।
ਤੇ ਐਕਸ਼ਨ ਸਾਹਿਬ ਨੇ ਵੀ ਮੈਨੂੰ ਦੱਸਿਆ ਵੀ ਉਹਦੀ ਪੇਮੈਂਟ ਰੋਕ ਲਈ, ਜਿੰਨੀ ਦੇਰ ਦਾ ਕੰਮ ਤਸੱਲੀ ਬਖਸ਼ ਨਹੀਂ ਹੁੰਦਾ ਕੋਈ ਪੇਮੈਂਟ ਨਹੀਂ।
ਕਿੰਨੇ ਕੁ ਚਿਰ ਦੇ ਵਿੱਚ ਵਿੱਚ ਇਹ ਕੰਮ ਜਿਹੜਾ ਆਪਣੇ ਪਾਣੀ ਦੇ ਨਿਕਾਸੀ ਦਾ ਹੋ ਜੂ ਜੀ?
ਪਾਣੀ ਦਾ ਘੰਟੇ ਦੋ ਘੰਟੇ ਦੇ ਵਿੱਚ ਸਾਰਾ ਨਿਕਲ ਜੂਗਾ ਜੀ।
ਨਹੀਂ ਪਰ ਸਰ ਹੁਣ ਇੱਕ ਬਰਸਾਤ ਪਈ, ਅੱਗੇ ਫੇਰ ਬਰਸਾਤਾਂ ਆਉਣਗੀਆਂ ਜੀ, ਫਿਰ ਕੀ ਬਣੂਗਾ ਜੀ?
ਹਾਂ ਹਾਂ, ਇਹ ਹੈ ਤਾਂ ਪ੍ਰੋਬਲਮ ਤਾਂ ਹੈ ਜੀ, ਇਹਦੇ ਬਾਰੇ ਮੈਂ ਪਹਿਲੇ ਐਕਸ਼ਨ ਸਾਹਿਬ ਨੂੰ ਵੀ ਕਰ ਰਿਹਾ ਜੀ, ਉਹਨਾਂ ਨਾਲ ਸੰਪਰਕ ਕੀਤਾ ਮੈਂ।
ਹਾਂਜੀ ਹਾਂਜੀ। ਨਹੀਂ ਨਹੀਂ ਉਹ ਉਹ ਤਾਂ ਹਾਂਜੀ ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ, ਮੈਂ ਕਿਹਾ ਫਿਰ ਵੀ ਹੁਣ ਦੁਬਾਰਾ ਸੀਵਰੇਜ ਪੱਟ ਕੇ ਹੋਊਗਾ ਜਾਂ ਕੀ ਹੋਊਗਾ ਜੀ ਇਹ?
ਨਹੀਂ ਨਹੀਂ, ਪੱਟ ਕੇ ਵਾਲਾ ਤਾਂ ਕੋਈ ਚੱਕਰ ਨਹੀਂ ਜੀ, ਇਹ ਜਮਾ।
ਕਿਉਂਕਿ ਹੁਣ ਜੇ ਪਾਣੀ ਖੜ੍ਹਾ ਜੀ ਜਿਵੇਂ ਸਰ।
ਐਕਸ਼ਨ ਸਾਹਿਬ ਨੇ ਮੈਨੂੰ ਦੱਸਿਆ ਨਾ, ਮੇਰੀ ਗੱਲ ਸੁਣੋ, ਜਿਹੜੀ ਬਾਹਰਲੇ ਪਾਸੇ ਟ੍ਰੇਨ ਜਾ ਰਹੀ ਆ, ਉਹ ਕੁਝ ਪਾਣੀ ਨਹੀਂ ਚੱਲ ਰਿਹਾ ਹੈਗਾ, ਉਹਦੇ ਵਿੱਚ ਫੂਸ ਵਗੈਰਾ ਫਸਿਆ ਹੋਇਆ ਤੇ ਉਹ ਖੁਲਾਇਆ ਮੈਂ, ਉਹ ਵੀਡੀਓ ਵੀ ਮੈਨੂੰ ਮੰਗਾਈਆਂ ਨੇ ਹੁਣ, ਤੁਹਾਨੂੰ ਮੈਂ ਵੀਡੀਓ ਵੀ ਸੈਂਡ ਕਰ ਦਿੰਦਾ।
ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਉਹ ਟ੍ਰੇਨ ਹੁਣ ਚੱਲ ਪਈ ਤੇ ਪਾਣੀ ਸਾਰਾ ਨਿਕਲਣ ਲੱਗ ਗਿਆ ਹੁਣ, ਤੇ ਅੱਧੇ ਘੰਟੇ 'ਚ ਖਤਮ ਹੋ ਜਾਊਗਾ ਸਾਰਾ ਕਹਿੰਦੇ ਮੰਡੀ ਦਾ।
ਹਾਂ ਸਰ, ਮੈਂ ਕਹਿਣ ਦਾ ਮਤਲਬ ਵੀ ਹੁਣ ਜਿਵੇਂ ਸੜਕਾਂ ਦੇ ਉੱਤੇ ਪਾਣੀ ਖੜ੍ਹਾ, ਵੀ ਸੜਕਾਂ ਨਵੀਆਂ ਬਣੀਆਂ, ਫਿਰ ਸੜਕਾਂ ਦਾ ਵੀ ਨੁਕਸਾਨ ਹੋਣਾ ਨਾ ਜੀ ਫਿਰ।
ਹਾਂ, ਜੇ ਪਾਣੀ ਕੱਢਦੇ ਨੁਕਸਾਨ ਤਾਂ ਕੁਦਰਤੀ ਹੈ ਜੀ, ਹੁੰਦਾ ਹੀ ਹੈ ਪਾਣੀ ਨਾਲ।
ਇਹਦੀ ਸਾਰੀ ਭਰਪਾਈ ਫਿਰ ਠੇਕੇਦਾਰ ਹੀ ਕਰੂਗਾ ਜੀ ਫਿਰ, ਜੇ ਹੁੰਦੀ ਹੈ ਕੱਲ੍ਹ ਨੂੰ?
ਹਾਂ, ਠੇਕੇਦਾਰ ਇੱਕ ਠੇਕੇਦਾਰ ਵੱਲੋਂ ਹੀ ਹੋਊ ਜੀ ਤਾਂ ਫਿਰ ਜੇ ਨੁਕਸਾਨ ਹੁੰਦਾ ਆਪਣੀ ਸੜਕਾਂ ਦਾ ਉਹ ਹੀ ਕਰਾਵਾਂਗੇ ਜੀ ਆਪਾਂ।
ਕਿਉਂਕਿ ਆੜ੍ਹਤੀਆਂ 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 ਅਤੇ ਜ਼ਿਮੀਂਦਾਰਾਂ ਦਾ ਵੀ ਬਹੁਤ ਨੁਕਸਾਨ ਆ ਜੀ, ਫਸਲ ਮੱਕੀ ਦੀ ਫਸਲ ਪਈ ਆ, ਖਰਾਬ ਹੋ ਗਈ ਸਾਰੀ।
ਹਾਂ, ਨਹੀਂ, ਸਾਰਿਆਂ ਦਾ ਨੁਕਸਾਨ ਮੈਨੂੰ ਪਤਾ ਜੀ, ਸਾਰਿਆਂ ਦਾ ਨੁਕਸਾਨ ਹੋ ਰਿਹਾ। ਮੇਰੇ ਵੱਲੋਂ ਤਾਂ ਸਵੇਰ ਦੀ ਲਗਾਤਾਰ ਸੰਪਰਕ 'ਚ ਜੀ ਠੇਕੇਦਾਰ ਸਾਹਿਬ ਦੇ ਮੈਂ ਵੀ ਜਿੰਨੀ ਜਲਦੀ ਹੁੰਦਾ ਇਹਦਾ ਹੱਲ ਕਰਾਓ।
ਅੱਛਾ ਜੀ।
ਤੇ ਚਲੋ ਠੀਕ ਆ, ਮੱਕੀ ਚੱਕੀ ਗਈ ਸੀਗੀ, ਉਹਦੇ ਕਰਕੇ ਘੱਟ ਨੁਕਸਾਨ ਹੋਊਗਾ।
ਠੀਕ ਠੀਕ
ਮੈਂ ਕੱਲ੍ਹ ਵੀ ਸਾਰਾ ਦਿਨ ਇੱਥੇ ਰਿਹਾ ਮੰਡੀ 'ਚ ਇਸੇ ਕਰਕੇ।
ਠੀਕ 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 ਆ ਸਰ, thank you ਜੀ, thank you very much. ਜਿਹੜੇ ਮੰਡੀ ਬੋਰਡ ਦੇ ਜੇਈ ਨੇ ਜਿਹੜੇ ਮੇਨਟੇਨੈਂਸ ਦੇਖ ਰਹੇ ਆ ਮੰਡੀ ਦਾ ਸਾਰਾ ਕੰਮ ਜੀ, ਅਤੇ ਸਾਬਕਾ ਪ੍ਰਧਾਨ ਆੜ੍ਹਤੀ ਦੇ ਨਾਲ ਵੀ ਗੱਲਬਾਤ ਕੀਤੀ ਆ, ਸੈਕਟਰੀ ਸਾਹਿਬ ਦੇ ਫੋਨ ਦੇ ਉੱਤੇ ਪੱਖ ਜਾਣਨਾ ਚਾਹਿਆ, ਕਿਉਂਕਿ ਉਹ ਖੰਨੇ ਗਏ ਹੋਏ ਸੀ। ਖੰਨੇ ਵੀ ਕਹਿੰਦੇ ਬਰਸਾਤਾਂ ਦੇ ਮੌਸਮ ਦੇ ਵਿੱਚ ਮੰਡੀ ਦਾ ਇਹੀ ਹਾਲ ਹੋਇਆ ਹੋਇਆ, ਉਹ ਦੱਸ ਰਹੇ ਸੀਗੇ। ਅਤੇ ਹੁਣ ਦੇਖਦੇ ਹਾਂ ਵੀ ਜਿਵੇਂ ਕਿ ਕੁਛ ਉੱਚ ਅਧਿਕਾਰੀਆਂ ਨੇ ਜਾਂ ਮੰਡੀ ਦੇ ਬੰਦਿਆਂ ਨੇ ਕਿਹਾ ਵੀ ਇਹਦੇ ਵਿੱਚ ਠੇਕੇਦਾਰ ਦੀ ਅਣਗਹਿਲੀ ਹੈ। ਜੇਈ ਸਾਹਿਬ ਕਹਿੰਦੇ ਵੀ ਠੇਕੇਦਾਰ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ, ਵੀ ਇਹ ਫੂਸ ਦੇ ਕਾਰਨ ਹੀ ਹੋ ਰਿਹਾ, ਵੀ ਜਿਹੜਾ ਫਸਲ ਦਾ ਜਿਹੜਾ ਫੂਸ ਆਉਂਦਾ, ਫੂਸ ਜਾਲੀਆਂ ਦੇ ਉੱਪਰ ਹੌਦੀਆਂ ਦੇ ਉੱਪਰ ਆ ਜਾਂਦਾ ਆ, ਉਹਦੇ ਨਾਲ ਹੌਦੀਆਂ ਬੰਦ ਹੋ ਜਾਂਦੀਆਂ। ਵੀ ਕੁਛ ਡਰੇਨ ਦਾ ਚੱਕਰ ਆ, ਵੀ ਡਰੇਨ ਆ ਜਿਹੜੀ ਜਿੱਥੋਂ ਪਾਣੀ ਲੰਘਦਾ ਸਾਰੇ ਸ਼ਹਿਰ ਦਾ, ਵੀ ਜਦੋਂ ਓਵਰਫਲੋ ਹੋ ਜਾਂਦੀ ਆ ਉਹ ਪਾਣੀ ਬੈਕ ਮਾਰਦੀ ਆ, ਅਤੇ ਉਹਦੇ ਕਰਕੇ ਵੀ ਫਿਰ ਮੰਡੀ ਦਾ ਪਾਣੀ ਨਹੀਂ ਨਿਕਲਦਾ। ਜਦ ਤੱਕ ਸਾਰੇ ਸ਼ਹਿਰ ਦਾ ਪਾਣੀ ਨਹੀਂ ਨਿਕਲੂਗਾ ਉਦ ਤੱਕ ਮੰਡੀ ਦਾ ਪਾਣੀ ਨਹੀਂ ਨਿਕਲੂਗਾ। ਇਹ ਹੁਣ ਦੇਖਣਾ ਹੋਵੇਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਰਸਾਤਾਂ ਹੋਰ ਵੀ ਆਉਣੀਆਂ, ਵੀ ਮੰਡੀ ਦੇ ਇਹੀ ਹਾਲਾਤ ਰਹਿਣਗੇ ਜਾਂ ਫਿਰ ਇਹ ਇਹ ਹਾਲਾਤਾਂ ਦੇ ਉੱਤੋਂ ਜ਼ਿਮੀਂਦਾਰਾਂ ਨੂੰ ਜਾਂ ਆੜ੍ਹਤੀਆਂ ਨੂੰ ਕੁਛ ਰਾਹਤ ਮਿਲੂਗੀ। ਇਹ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਤੁਸੀਂ ਦੇਖਦੇ ਰਹੋ Machhiwara News. ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਮਾਛੀਵਾੜਾ ਸਾਹਿਬ ਨਾਲ।